ਅਸੀਂ ਸਭ ਤੋਂ ਪਹਿਲਾਂ ਸਾਡੀ ਮੈਨੇਜਮੈਂਟ ਕਮੇਟੀ ਖੜੀ ਹੈ ਜੀ ਇੱਥੇ, ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ। ਅੱਜ ਇਹ ਦੂਜਾ ਬ੍ਰਾਂਡ ਕ੍ਰਿਕਟ ਕੱਪ ਅਸੀਂ ਕਰਵਾਇਆ ਜੀ। ਅੱਜ ਦਾ ਦਿਨ ਲਾਸਟ ਸੀਗਾ ਤੇ ਸਾਰੇ ਵੀਰਾਂ ਨੇ ਬਹੁਤ ਸਹਿਯੋਗ ਕੀਤਾ ਜੀ। ਜਿੰਨੇ ਭਰਾ ਖੜੇ ਆ, ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ। ਪ੍ਰਮਾਤਮਾ ਦੀ ਮਿਹਰ ਨਾਲ ਕੱਪ ਸਫਲ ਨਿਬੜਿਆ ਜੀ।
ਚਾਰ ਦਿਨ
ਸਾਰੇ ਐਨ ਆਰ I ਭਰਾਵਾਂ ਦਾ ਵੀ ਅਸੀਂ ਸਾ- ਸਹਿਯੋਗ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਚਾਰ ਦਿਨ ਤੋਂ ਲੰਗਰ ਦੀ ਸੇਵਾ।
ਚਾਰ ਦਿਨ ਤੋਂ ਲੰਗਰ ਦੇ ਲੰਗਰ ਦੀ ਸੇਵਾ ਵੀ ਸਾ- ਸਾਰੇ ਨਗਰ ਵੱਲੋਂ ਕੀਤੀ ਗਈ। ਅਸੀਂ ਦਿਲੋਂ ਧੰਨਵਾਦੀ ਹਾਂ ਜੀ। ਪ੍ਰਾਈਜ਼ ਸੀਗਾ ਜੀ ਇਕਵੰਜਾ ਹਜ਼ਾਰ, ਜਿਹੜੀ ਸੈਫਾਬਾਦ ਦੀ ਟੀਮ ਜਿੱਤੀ ਹੈ ਜੀ। ਦੂਜਾ ਪ੍ਰਾਈਜ਼ ਇਕੱਤੀ ਹਜ਼ਾਰ ਸਹਾਇਪੁਰ ਦੀ ਟੀਮ ਨੇ ਜਿੱਤਿਆ। ਤੀਸਰਾ ਤੇ ਚੌਥਾ ਇਕਵੰਜਾ ਇਕਵੰਜਾ ਸੌ ਸੀ, ਜਿਹਦੇ ਵਿੱਚ ਡੋਲੀ ਭਾਈ ਤੇ ਗਿੱਦੜਵਿੰਡੀ ਦੀ ਟੀਮ ਨੇ ਜਿੱਤਿਆ।
ਖਿਡਾਰੀਆਂ ਦੇ ਮਨ 'ਚ ਕਿੱਦਾਂ ਉਤਸ਼ਾਹ ਦੇਖਣ ਨੂੰ ਮਿਲਿਆ?
ਉਤਸ਼ਾਹ ਬਹੁਤ ਜ਼ਿਆਦਾ ਸੀ, ਤੁਸੀਂ ਦੇਖ ਸਕਦੇ ਆ ਜੀ। ਸਾਡੇ ਪਿੰਡ ਦੇ ਛੋਟੇ ਛੋਟੇ ਬੱਚਿਆਂ ਵਿੱਚ ਵੀ ਕਾਫੀ ਉਤਸ਼ਾਹ ਜ਼ਿਆਦਾ ਸੀਗਾ। ਦੀ ਗੱਲ ਕਰੀਏ ਤਾਂ ਟੋਟਲ ਅਠਤਾਲੀ ਟੀਮਾਂ ਆਪਾਂ ਐਂਟਰ ਕੀਤੀਆਂ ਸੀਗੀਆਂ ਜੀ। ਪੂਰੇ ਪੰਜਾਬ ਚੋਂ ਹੀ ਟੀਮਾਂ ਸਾਡੇ ਕੋਲ ਆਈਆਂ ਸੀ। ਮਾਝੇ, ਮਾਲਵੇ, ਦੁਆਬੇ ਤੋਂ ਸਾਰੀਆਂ ਟੀਮਾਂ ਆਈ ਪਹੁੰਚੀਆਂ ਸੀਗੀਆਂ। ਅਸੀਂ ਉਹਨਾਂ ਸਾਰੀਆਂ ਟੀਮਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਡਾ ਪੂਰਾ ਸਹਿਯੋਗ ਦਿੱਤਾ। ਟਾਈਮ ਟੂ ਟਾਈਮ ਮੈਚ ਹੋਏ ਜੀ ਸਾਰੇ। ਅਸੀਂ ਉਹਨਾਂ ਟੀਮਾਂ ਦੇ ਧੰਨਵਾਦ। ਇਹੀ ਮੈਸੇਜ ਹੈ ਜੀ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਅੱਜ ਕੱਲ੍ਹ ਪੰਜਾਬ ਦੇ ਵਿੱਚ ਨਸ਼ੇ ਬਹੁਤ ਜ਼ਿਆਦਾ ਵਧਿਆ ਹੋਇਆ, ਚਿੱਟਾ ਬਹੁਤ ਜ਼ਿਆਦਾ ਵਧਿਆ ਜੀ। ਤੇ ਨੌਜਵਾਨ ਪੀੜ੍ਹੀ ਨੂੰ ਇਹੀ ਸਲਾਹ ਆ ਜੀ ਕਿ ਆਪਣੇ ਖੇਡਾਂ ਨਾਲ ਜੁੜੋ। ਪਿੰਡੋਂ ਪਿੰਡੀ ਕਮੇਟੀਆਂ ਨੂੰ ਵੀ ਇਹ ਚੀਜ਼ ਚਾਹੀਦਾ ਵੀ ਆਪਣੇ ਪਿੰਡ ਦੀ ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜੋ। ਹਰੇਕ ਪਿੰਡ ਦੇ ਵਿੱਚ ਟੂਰਨਾਮੈਂਟ ਕਬੱਡੀ, ਕ੍ਰਿਕਟ ਹੋਣੇ ਚਾਹੀਦੇ ਆ ਜੀ, ਤਾਂ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ।
ਫੇਰ ਪੈਣ ਜਾ ਰਹੀ ਹੈ ਫਾਈਨਲ ਮੈਚ ਦੀਆਂ ਮੇਰੇ ਮਿੱਤਰੋ ਕੁੰਡੀਆਂ ਦੇ ਸਿੰਘ ਫਸੇ ਹੋਏ ਹੈ। ਰੋਹਿਤ ਕਹਿੰਦੇ ਬਾਲ ਪਾਉਣ ਦੇ ਲਈ ਵਧਿਆ ਹੋਇਆ ਹੈ। ਧੂਰੀ ਵਾਲਿਆ ਆਹ ਬਾਲ ਤੇ ਸਵਾਦ ਵੱਖਰਾ ਹੋਣਾ ਵਾ ਜੇ ਛੱਕਾ ਮਾਰੇ ਪੈਂਦੀ ਹੋਈ ਬਾਲ ਇਧਰਲੇ ਪਾਸੇ ਆਓ।
ਇੱਕ ਸਕੋਰ ਕਹਿੰਦੇ ਜੁੜਿਆ ਉਧਰ ਲੱਖੀ ਫਿਰ ਜਿਹੜੇ ਮੈਚ ਜਿੱਤਣ ਦੇ ਲਈ ਚਾਹੀਦੇ ਆ। ਇੱਕ ਪਾਸੇ ਵੇਖਦੇ ਆ ਸੁੱਟੀ ਬਾਲ ਤੇ ਇੱਕ ਸਕੋਰ ਜਿਹੜਾ ਉਹ ਵਾਈਡ ਦਾ ਹੈ, ਜਿਹੜਾ ਜੁੜ ਚੁੱਕਿਆ ਹੈ। ਮੈਨੂੰ ਇੱਕ ਗੱਲ ਤੇ ਲੱਗਦੇ ਆ ਵੀ ਪੱਖੇ ਨੇ ਏਸੀ ਪਾਸੇ ਕਰਤਾ ਹੁੰਦਾ, ਜਿਵੇਂ ਪੱਖੇ ਨੇ ਏਸੀ ਪਾਸੇ ਕਰਤਾ ਹੁੰਦਾ ਹੈ। ਇਹ ਤੇ ਖੇਡ ਵੇਖ। ਓਵਰ ਸਮਾਪਤ ਆ ਜੀ। ਜਾਂ ਇਹ ਵੀਰੇ ਦੋ ਰਹਿੰਦੇ ਆ ਯਾਰ ਜਗਰਾਵਾਂ ਲਿਆ। ਅੰਪਾਇਰ ਨਾ ਬੰਦੂਕਾਂ ਚ ਉਲਝ ਗਿਆ ਜੀ, ਥੋੜਾ ਜਿਹਾ ਰਸਤੇ ਚ ਉਲਝ ਗਿਆ ਜੀ। ਦੀਸ਼ਾ ਆ ਤੇਰੇ ਰੱਸੇ ਨੇ ਬਾਲ ਵੱਧ ਪਵਾਤੀ। ਹਾਂ ਮੈਂ ਨਾ
ਆਓ ਸਾਹਮਣੇ ਹਾਲ ਸ੍ਰੀ ਅਕਾਲ।
ਵੀਰੇ ਹਾਈਪੁਰ ਵਾਲੇ ਹੱਬੀ ਬਾਈ ਭੱਟੀ ਬ੍ਰਦਰ ਕਿੱਧਰ ਗਏ? ਭੱਟੀ ਬ੍ਰਦਰ ਦਾ ਵੀ ਇਹ ਪੁਰਾਣਾ ਪਿੰਡ ਆ ਭਾਈ। ਜੁੱਤੀ ਪੋਤੀ।
ਸੱਖਰਾਂ ਵਾਲੇ ਮੰਨਿਆ ਸੋਨਿਹਾਲ। ਅੱਜ ਦੇ ਟੂਰਨਾਮੈਂਟ ਦੀ ਵਿਨਰ ਟੀਮ ਸੈਫਾਬਾਦ, ਸੈਫਾਬਾਦ, ਸੈਫਾ। ਸੋ ਵੀਰੇ ਭਾਈ ਯਾਰ ਇਹਦਾ ਹੋਆ ਹੈਲੋ ਤੇ ਜੀਤਾ ਪ੍ਰਧਾਨ ਇਹਨਾਂ ਨੂੰ ਦਿੱਤਾ ਗਿਆ। ਇੱਕ ਵਾਰੀ ਤਾੜੀਆਂ ਦਾ ਮਾਰਦਾ ਯਾਰ ਸੈਫਾਬਾਦ ਵਾਲਿਆਂ ਦੇ ਨਾਂ ਤੇ ਜ਼ੋਰਦਾਰ। ਹੈਲੋ, ਸੈਫਾਬਾਦ ਵਾਲੇ ਨੇ ਖਿੱਚ ਖਿੱਚ ਕੇ ਦਿਨ ਚੰਗੇ ਲਿਆਂਦੇ ਆ। ਕਿਉਂ ਲੱਡੂ ਇਹ ਜਾਇਆ ਕਰੇ ਕਦੇ ਪਹਿਲਾ ਰਾਉਂਡ, ਫਿਰ ਦੂਜਾ, ਫਿਰ ਕਦੇ, ਪਰ ਦੋ ਲੱਖ ਨੇ ਇਹਨਾਂ ਦਾ ਕੌਨਫੀਡੈਂਸ ਆ ਜਿਹੜਾ ਉਹ ਸਿਖਰ ਦੇ ਕੰਡੇ ਤੇ ਕਰ ਦਿੱਤਾ। ਸ੍ਰੀ ਅਕਾਲ। ਅੱਜ ਦੇ ਟੂਰਨਾਮੈਂਟ the man of the series Sandhu ਤਿੰਨ ਰਨਾਂ ਦੇ ਨਾਲ ਸਰਦਾਰ ਪਰਮਿੰਦਰ ਸਿੰਘ ਜੀ, ਜਿਹੜਾ ਪੰਪ ਵਾਲੇ ਪੱਲੀਆਂ ਦਾ ਵੀ ਸਨਮਾਨ। ਬੈਸਟ ਪਿੰਡ ਵਾਲੇ ਕਹਿੰਦੇ ਨਾ ਬਾਈ? ਹਾਂਜੀ, ਪਿੰਡ ਵਾਲੇ ਆ ਫਗਵਾੜੇ ਨੂੰ ਪੁੱਛ। ਬੈਸਟ ਬਾਲਰ ਮੋਨੂ ਹੈ ਕਿ ਰੋਹਿਤ? ਮੋਨੂ। ਇਸ ਤੋਂ ਬਾਅਦ ਗੱਲ ਯਾਦ ਰੱਖੀ, ਸਾਰੇ ਪ੍ਰਾਈਜ਼ ਬਣਾ ਦੀ, ਠੀਕ ਆ? ਆ ਮੁੰਡੇ ਦੀ ਕਮੈਂਟਰੀ ਜਿਹਨੂੰ ਵਧੀਆ ਲੱਗਿਆ, ਤਾੜੀਆਂ ਮਾਰੋ ਇਹਦੇ ਨਾਂ ਤੇ ਜ਼ੋਰਦਾਰ। ਤੁਰਿਆ ਫਿਰੀ ਜਗ੍ਹਾ ਤੈਨੂੰ ਸਿੱਟਣ ਵਾਲੇ ਵੀ ਬਹੁਤ ਹੋਣਗੇ, ਤੈਨੂੰ ਚੜਾਉਣ ਵਾਲੇ ਵੀ ਬਹੁਤ ਹੋਣਗੇ। ਜਿਹੜੇ ਸੁੱਟਣ ਵਾਲੇ ਹੋਏ ਉਹਨਾਂ ਨੇ ਇੱਕ ਕੰਨ ਵਿੱਚੋਂ ਸੁਣੀ ਦੂਜੇ ਚ ਕੱਢ ਦਿੱਤੀ, ਤੇ ਜਿਹੜੇ ਚੜਾਉਣ ਵਾਲੇ ਹੋਏ ਉਹ ਜਿਹੜੀ ਚੀਜ਼ ਸੁਣੀ ਤੇ ਦਿਮਾਗ ਵਾਲੇ ਪਾਸੇ ਲੈ ਗਈ। ਗੁਰੂ ਮਹਾਰਾਜ ਨੇ ਤੈਨੂੰ ਬਹੁਤ ਤਰੱਕੀ ਦੇਣੀ ਹੈ। ਬਹੁਤ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡਾ ਧੰਨਵਾਦ ਪੂਰੀ ਪ੍ਰਬੰਧਕੀ ਕਮੇਟੀ ਦਾ। ਮੂੰਹ ਦੇ ਮੇਲੇ ਨੂੰ ਕਰਵਾਉਣ ਲਈ ਉਧਰ ਸਰਦਾਰ ਰਾਜਨਾਥ ਸਿੰਘ ਜੀ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ, ਵੱਡੀ ਮੁਬਾਰਕਬਾਦ ਹੈ ਜੱਗਾ ਸਾਹਿਬ ਨੂੰ, ਵੱਡੇ ਸਹਿਯੋਗ ਨਾਲ ਟੂਰਨਾਮੈਂਟ ਨੂੰ ਕਰਾਉਣ ਦੇ ਲਈ। ਕਰਨ ਝਗੜਾ ਬਾਈ ਜੀ ਸਾਡਾ ਸਨਮਾਨ ਲੈਣ ਦੀ ਆ ਗਿਆ ਆਪਣਾ। ਕਰਨ ਝਗੜਾ ਬਾਈ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ ਪ੍ਰਬੰਧਕੀ ਕਮੇਟੀ ਵੱਲੋਂ, ਕਰਨ ਝਗੜਾ ਭਰਾ ਸਾਡਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਇਸੇ ਦੇ ਨਾਲ ਅਗਲਾ ਸਨਮਾਨ ਜੀ ਜੱਗਾ ਥਾਪਰ ਬਾਈ ਸਾਡਾ ਸਨਮਾਨ ਨਹੀਂ ਜੀ ਅਗਲਾ। ਜੱਗਾ ਥਾਪਰ ਭਰਾ ਸਾਡਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਜੱਗਾ ਥਾਪਰ ਸਾਡਾ ਵੱਡਾ ਵੀਰ, ਉਹਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਜੱਗਾ ਥਾਪਰ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਉਧਰਲੀ ਸੇਵਾ ਕੀਤੀ ਹੈ ਚਾਰੇ ਚਾਰ ਬਾਲਾਂ ਚੱਕਣ ਦੀ। ਬਹੁਤ ਬਹੁਤ ਵੱਡਾ ਧੰਨਵਾਦ ਹੈ ਜੀ ਇਹਨਾਂ ਦਾ। ਇਹਨਾਂ ਤੋਂ ਬਿਨਾਂ ਜਿਹੜਾ ਮੇਲਾ ਸੰਪੂਰਨ ਨਹੀਂ। ਤਾੜੀਆਂ ਮਾਰ ਦਿਓ, ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰੋ ਮੁੰਡਿਆਂ ਲਈ। ਉਧਰਲੀ ਸਾਈਡ ਬਾਈ ਸਾਡਾ ਸੁੱਖਾ ਚੱਕਾਂ ਵਾਲਾ, ਜੀਤਾ ਪ੍ਰਧਾਨ ਜੀ, ਜਿਨ੍ਹਾਂ ਨੇ ਭਾਈ ਦੇ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ ਪਹਿਲਾ ਨਾਮ ਸਪਾਂਸਰ ਕੀਤਾ, ਉਹ ਆਪਣਾ ਮਾਣ ਤੇ ਸਨਮਾਨ ਜਿਹੜਾ ਪ੍ਰਾਪਤ ਕਰ ਲੈਣ ਜੀ। ਇੱਕ ਮੈਨ ਆਫ ਸੀਰੀਜ਼ ਦੀ, ਇੱਕ best batsman and best bowler ਦੀ ਜਿਹੜੀਆਂ ਟਰਾਫੀਆਂ ਉਹ ਸਾਡੇ ਕੋਲ ਆ ਕੇ ਪ੍ਰਾਪਤ ਕਰ ਲੈਣ ਜੀ। ਉਧਰੋਂ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ, ਬਹੁਤ ਵੱਡੀ ਮੁਬਾਰਕਬਾਦ ਹੈ ਬਾਈਆਂ ਨੂੰ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਪਹਿਲਾ ਪ੍ਰਾਈਜ਼ ਜਿਹੜਾ ਇਹਨਾਂ ਵੱਲੋਂ ਸਪਾਂਸਰ ਕੀਤਾ ਗਿਆ ਹੈ, ਜੀਤਾ ਪ੍ਰਧਾਨ ਜੀ, ਬਹੁਤ ਵੱਡੀ ਮੁਬਾਰਕਬਾਦ ਹੈ ਇਹਨਾਂ ਨੂੰ। ਜਗੀਰ ਸਿੰਘ ਹੀਰਾ ਜੀ ਦਾ ਸਨਮਾਨ ਕੀਤਾ ਜਾਣਾ, ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਮਾਨ ਤੇ ਜਿਹੜਾ ਸਨਮਾਨ ਪ੍ਰਾਪਤ ਕਰ ਲੈਣ। ਸਰਦਾਰ ਜਗੀਰ ਸਿੰਘ ਜੀ ਆਪਣਾ ਸਨਮਾਨ ਲੈਂਦੇ ਹੋਏ। ਸਾਡਾ ਭਰਾ ਵਿੱਕੀ ਦੇਵਾ ਜੀ, ਉਹ ਵੀ ਆਪਣਾ ਜਿਹੜਾ ਸਨਮਾਨ ਪ੍ਰਾਪਤ ਕਰ ਲੈਣ ਜੀ। ਬਹੁਤ ਵੱਡਾ ਧੰਨਵਾਦ ਹੋਵੇਗਾ।
ਬਾਕੀ ਉਧਰਲੀ ਸਾਈਡ ਸਨਮਾਨ ਜਿਹੜੇ ਕੀਤੇ ਜਾ ਰਹੇ ਆ, ਬਹੁਤ ਬੜਾ ਧੰਨਵਾਦ। ਜਿੰਨਾ ਕਹਿੰਦੇ ਮਾਣਯੋਗ ਸ਼ਖਸੀਅਤਾਂ ਨੇ ਅੱਜ ਦੇ ਟੂਰਨਾਮੈਂਟ ਨੂੰ ਬਹੁਤ ਵੱਡੇ ਸਹਿਯੋਗ ਪੁੱਜਦੇ ਕੀਤੇ ਆ, ਅਸੀਂ ਦਿਲੋਂ ਸਤਿਕਾਰ, ਦਿਲੋਂ ਦੁਆਵਾਂ। ਠੀਕ ਹੈ ਸਿੰਘ ਬਾਈ। ਸੁੱਖੀ ਇੰਦੂ ਟਰੋਫੀ ਲੈਣੀ ਮੇਰੇ man of the series, best batsman ਤੇ ਬੈਸਟ ਬਾਲਰ ਆਪਣੀਆਂ ਟਰੋਫੀਆਂ ਪ੍ਰਾਪਤ ਕਰ ਲੈਣ ਜੀ। ਗਗਨ ਬਾਈ, ਗਗਨ ਬਾਈ, ਗਗਨ। ਉਧਰਲੀ ਸਾਈਡ ਲੱਖੀ ਲਹਿਰਾ, ਸਾਡੀ ਮਾਂ ਖੇਡ ਕਬੱਡੀ ਤੇ ਕ੍ਰਿਕਟ ਦਾ ਅੰਤਰਰਾਸ਼ਟਰੀ ਬੁਲਾਰਾ, ਉਹਨਾਂ ਦਾ ਸਨਮਾਨ ਕੀਤਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰ ਨਾਲ ਮਾਰ ਦਿਓ ਯਾਰ, ਬਹੁਤ ਵੱਡਾ ਸਨਮਾਨ ਹੈ। ਮੈਨ ਆਫ the series ਤੇ ਬੈਸਟ ਬੈਟਸਮੈਨ, ਬੈਸਟ ਬਾਲਰ ਸਨਮਾਨ ਦੇ ਲਈ ਲੱਖੀ ਲਹਿਰੇ ਬਾਈ ਦਾ ਸਨਮਾਨ ਕੀਤਾ ਜਾ ਰਿਹਾ।